ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਗਿਆਨ ਦੀ ਉਹ ਵਰਖਾ ਏ ਜਿਹਦੇ ਵਿੱਚ ਜਿੰਨਾ ਵੀ ਭਿੱਜ ਲਈਏ ਓਨਾ ਹੀ ਘੱਟ ਏ। ਇਸ ਗਿਆਨ ਦੀ ਵਰਖਾ ਵਿੱਚ ਬਹੁਤ ਗਿਆਨ ਪਿਆ ਹੈ। ਇਸ ਗਿਆਨ ਵਿੱਚ ਹੀ ਕਈ ਦੰਦ ਕਥਾਵਾਂ ਨੇ। ਉਹਨਾਂ ਚੋਂ ਇੱਕ ਦੰਦ ਕਥਾ ਹੈ ਰਾਜੇ ਅੰਬਰੀਕ ਦੀ। ਰਾਜਾ ਅੰਬਰੀਕ ਬਹੁਤ ਹੀ ਧਰਮੀ ਸੀ। ਉਹ ਦੁਆਦਸ਼ੀ ਦਾ ਵਰਤ ਰੱਖਦਾ ਸੀ। ਇੱਕ ਵਾਰ ਉਸਨੇ ਉਸ ਦੁਆਦਸ਼ੀ ਦੇ ਵਰਤ ਵਿੱਚ ਦੁਰਵਾਸਾ ਰਿਸ਼ੀ ਨੂੰ ਸੱਦਿਆ। ਦੁਰਵਾਸਾ ਰਿਸ਼ੀ ਲੇਟ ਹੋ ਗਿਆ ਤੇ ਉਲਟਾ ਸਗੋਂ ਕ੍ਰੋਧ ਹੋ ਕੇ
ਰਾਜੇ, ਤੂੰ ਮੈਨੂੰ ਸੱਦ ਕੇ ਮੇਰੀ ਬੇਇੱਜ਼ਤੀ ਕੀਤੀ, ਮੇਰੇ ਪਹੁੰਚਣ ਤੋਂ ਪਹਿਲਾਂ ਹੀ ਵਰਤ ਤੋੜ ਦਿੱਤਾ ਤੇ ਲੰਗਰ ਚਲਾ ਦਿੱਤਾ। ਇਹ ਘੋਰ ਅਪਮਾਨ ਹੈ। ਮੈਂ ਤੈਨੂੰ ਸਰਾਪ ਦੇਨਾ, ਤੇਰਾ ਸਭ ਕੁਝ ਸੜ ਕੇ ਸੁਆਹ ਹੋ ਜਾਏ, ਤੈਨੂੰ ਮੰਗਿਆਂ ਖੈਰ ਨਾ ਪਏ। ਜਿਹੋ ਜਿਹਾ ਕੰਮ ਤੂੰ ਮੈਨੂੰ ਕੀਤਾ, ਤੂੰ ਮੇਰਾ ਨਾਲ ਕੀਤਾ, ਤੂੰ ਧਰੋਹ ਕਮਾਇਆ, ਤੂੰ ਮੇਰੇ ਨਾਲ ਧਰੋਹ ਕਮਾਇਆ। ਰਾਜੇ, ਤੈਨੂੰ ਮੰਗਿਆ ਖੈਰ ਨਾ ਮਿਲੇ। ਮੈਂ ਦੁਰਵਾਸਾ ਰਿਸ਼ੀ ਹਾਂ, ਜਿਹਦੇ ਸਰਾਪ ਤੋਂ ਕੋਈ ਵੀ ਨਹੀਂ ਬਚ ਸਕਿਆ। ਤੂੰ ਵੀ ਨਹੀਂ ਬਚੇਗਾ, ਨਾ ਤੇਰਾ ਰਾਜ ਬਚੇਗਾ, ਨਾ ਪਾਟ ਬਚੇਗਾ, ਕੋਈ ਨਹੀਂ ਬਚ ਸਕਦਾ ਮੇਰੇ ਸਰਾਪ ਤੋਂ।
ਮੂਰਖ ਦੁਰਵਾਸਾ, ਇਹ ਮੇਰਾ ਭਗਤ ਏ, ਇਹਨੂੰ ਕੋਈ ਸਰਾਪ ਨਹੀਂ ਲੱਗੇਗਾ। ਵਰਤ ਦੇ ਲੰਗਰ ਲਈ ਤੂੰ ਲੇਟ ਹੈ, ਤੂੰ ਬਹੁਤ ਸਮੇਂ ਬਾਅਦ ਆਇਆ, ਤੇਰੀ ਗਲਤੀ ਹੈ, ਤੂੰ ਇਹਨੂੰ ਸਰਾਪ ਨਾ ਦੇ, ਨਹੀਂ ਤੇ ਮੈਂ ਤੇਰਾ ਸਰਵਨਾਸ਼ ਕਰਾਂਗਾ। ਜੇ ਤੂੰ ਮੇਰੇ ਭਗਤ ਨੂੰ ਤੰਗ ਕੀਤਾ ਤਾਂ ਮੈਂ ਤੈਨੂੰ ਤੰਗ ਕਿੱਦਾਂ ਕਰਾਂਗਾ। ਮੂਰਖ ਦੁਰਵਾਸਾ, ਤੂੰ ਆਪਣੀ ਔਕਾਤ 'ਚ ਰਹਿ, ਤੂੰ ਆਪਣੀ ਔਕਾਤ 'ਚ ਰਹਿ, ਮੈਂ ਤੈਨੂੰ ਕਿਹਾ ਔਕਾਤ 'ਚ।
ਤਾਂ ਦੁਰਵਾਸਾ ਰਿਸ਼ੀ ਆਕਾਸ਼ਬਾਣੀ ਸੁਣ ਕੇ ਡਰ ਗਏ। ਉਹਨਾਂ ਨੇ ਭਗਤ ਰਾਜੇ ਅੰਬਰੀਕ ਤੋਂ ਮਾਫੀ ਮੰਗੀ। ਰਾਜੇ ਅੰਬਰੀਕ ਨੇ ਵੀ ਉਹਨਾਂ ਨੂੰ ਮਾਫ ਕਰ ਦਿੱਤਾ। ਇਸ ਘਟਨਾ ਦਾ ਜ਼ਿਕਰ ਗੁਰਬਾਣੀ ਵਿੱਚ ਇਉਂ ਹੈ। ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੇਗ। ਵਾਹਿਗੁਰੂ। ਅੰਗ ਨੰਬਰ ਤੇਰਾਂ ਸੌ ਗਿਆਰਾਂ, ਸ੍ਰੀ ਗੁਰੂ ਗ੍ਰੰਥ ਸਾਹਿਬ।